ਟਰੈਕਟਰ ਗੱਡੀਆਂ ਦਿਖਾਉਣੇ ਆ। ਆ ਸਿਕਿਉਰਿਟੀ ਗਾਰਡ ਬੈਠੇ ਆ, ਆਪਾਂ ਨੂੰ ਐਤਵਾਰ ਨੂੰ ਮਿਲਣ ਦੇਣਗੇ। ਉਹ ਆਪਣੀ ਭੈਣ ਆ ਤੇ ਇਹਦੇ ਆਪਾਂ ਬਲੌਗ ਤੇ ਪਾਵਾਂਗੇ ਬਾਈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇਹਦਾ ਵਿਚਾਰੀ ਦਾ ਚੈਨਲ ਆ। ਤੇ ਆ ਮੈਂ ਤਾਂ ਹਰ ਰੋਜ਼ ਪਾਉਣਾ ਹੀ ਰਹਿੰਦਾ, ਮੇਰਾ ਤਾਂ ਨਿਊਜ਼ ਦਾ ਕੰਮ ਆ। ਤੇ ਇਹ ਭੈਣ ਦੀ ਵੀਡੀਓ ਆਪਾਂ ਬਣਾ ਰਹੇ ਆ ਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਇਹਦਾ ਵਿਚਾਰੀ ਦਾ। ਤੇ ਸਮਾਧ ਤੁਹਾਨੂੰ ਦਿਖਾਈ ਦਿੱਤੀ ਸੀ, ਹੁਣ ਬਾਈ ਅੰਦਰ ਚੱਲਦੇ ਆ, ਬਾਈ ਦੇ ਟਰੈਕਟਰ ਗੱਡੀਆਂ ਦਿਖਾਉਣੇ ਆ ਆਪਾਂ। ਆ ਆ ਗਏ ਗੇਟ ਬਾਈ ਦੇ, ਉਹ ਆਈ ਜਾਂਦੀ ਹੈ ਭੈਣ ਆਪਣੀ ਤੇ ਤੁਹਾਨੂੰ ਦਿਖਾ ਦਈਏ ਇੱਧਰੋਂ। ਆਹ ਹਵੇਲੀ ਆ ਬਾਈ ਬਾਈ ਦੀ Sidhu Moose wala ਦੀ, ਜਿਹਨੂੰ ਉਨਾਹਠ ਗਿਆਰਾਂ ਦੇ ਨਾਂ ਤੇ ਜਾਣਿਆ ਜਾਂਦਾ। ਤੁਹਾਨੂੰ ਪਤਾ ਹੀ ਆ, ਲੰਡੀ ਬੁੱਚੀ ਬਾਈ ਦੇ ਮੂਹਰੇ ਕੁਛ ਵੀ ਨਹੀਂ। ਜਦੋਂ ਗਾਣਾ ਆਉਂਦਾ ਬਾਈ ਦੇ ਧਮਾਲਾਂ ਹੀ ਪੈਂਦੀਆਂ, ਫਿਰ ਮਿਲੀਅਨ 'ਚ ਜਾਂਦੇ ਆ। ਐਤਕੀ ਗਾਣੇ ਰਿਲੀਜ਼ ਹੋਏ ਸੀ ਦੋ ਤਿੰਨ, ਤੁਸੀਂ ਦੇਖੇ ਹੀ ਆ ਪਿੱਛੇ ਦਸ ਕੁ ਦਿਨ ਪਹਿਲਾਂ, ਹਨਾ? ਕਿੱਧਰ? ਉਧਰ ਵੀ ਚੱਲਾਂਗੇ ਪੁੱਤ, ਆ ਜਾਓ। ਆਹ ਦੇਖੋ ਵੀ, ਦਿਖਾਉਣੇ ਆ ਤੁਹਾਨੂੰ ਅੰਦਰੋਂ। ਆਹ ਦੇਖੋ ਵੀ, ਇਹ Sidhu Moose wala ਦੇ ਅੰਦਰੋਂ ਆਪਾਂ ਦਿਖਾ ਦਈਏ ਤੁਹਾਨੂੰ ਅੰਦਰ ਬਾਈ ਦੇ ਟਰੈਕਟਰ ਗੱਡੀਆਂ। ਮੈਂ ਕਹਿੰਦਾ ਪਤਾ ਹੀ ਨਹੀਂ ਕਿੰਨੇ ਕੁ ਸਮਾਨ ਸੰਦ ਖੜੇ ਆ, ਦਿਖਾਉਣੇ ਆ ਤੁਹਾਨੂੰ। ਸਲੂਟ ਆ ਬਾਈ ਬਾਈ ਨੂੰ ਵਾਕਈ। ਆਹ ਦੇਖੋ ਬਈ ਅੰਦਰ ਬਾਈ ਦੇ ਦੋ ਮੂਰਤੀਆਂ ਲੱਗੀਆਂ ਹੋਈਆਂ ਦੋ। ਇੱਧਰ ਦਿਖਾਉਣੇ। ਆਹ ਦੇਖੋ ਅੰਦਰ ਆ ਵੀ ਮੂਰਤੀ ਆ, ਸਮਾਧ ਵੀ ਦਿਖਾਈ ਸੀ ਤੁਹਾਨੂੰ ਤੇ ਇੱਧਰ ਵੀ ਦਿਖਾਉਣੇ ਆਪਾਂ। ਆਹ ਦੇਖੋ ਦੋ ਇੱਧਰ ਆ ਬਾਈ ਦੀਆਂ ਮੂਰਤੀਆਂ, ਇੱਕ ਇੱਕ ਨੂੰ ਰੰਗ ਹੋਇਆ ਹੈਗਾ, ਇੱਕ ਨੂੰ ਰੈੱਡ ਜਿਹਾ ਕਲਰ ਹੈਗਾ, ਮਾਰ ਕੇ ਨਹੀਂ ਦਿੰਦੀ ਉਹ। ਆਹ ਦੇਖੋ ਵੀ ਇੱਧਰ ਬਾਈ ਦੇ ਟਰੈਕਟਰ ਗੱਡੀਆਂ, ਫੋਰਚੂਨਰ ਹੈ ਨਹੀਂ ਇਹਨਾਂ ਚ ਮੈਨੂੰ ਲੱਗਦਾ।
ਮਾਮਾ, ਉਹ ਗੱਡੀ ਨਹੀਂ ਜਿਹਤੇ ਗੋਲੀਆਂ ਵੱਜੀਆਂ?
ਫੋਰਚੂਨਰ ਪਰਾਂ ਖੜੀ ਹੈ।
ਮਾਮਾ, ਜਿਹਤੇ ਗੋਲੀਆਂ ਵੱਜੀਆਂ ਉਹ ਗੱਡੀ ਨਹੀਂ ਹੈ ਨਾ?
ਹਾਂ, ਉਹ ਥਾਰ ਆ ਜਿਹੜੀ ਤੇ ਗੋਲੀਆਂ ਵੱਜੀ। ਆਹ ਦੇਖ ਬਈ ਥਾਰ ਆਹ ਜਿਹੜੀ ਤੇ ਗੋਲੀਆਂ ਵੱਜੀਆਂ ਸੀ। ਲੈ ਲੈ ਦੱਬ ਕੇ ਕਰ ਦਿਓ ਬਈ ਵੀਡੀਓ ਨੂੰ ਸ਼ੇਅਰ। ਉਹ ਭੈਣ ਦਾ ਆਪਣੀ ਦਾ ਚੈਨਲ ਆ, ਕੀ ਨਾਂ ਤੇ ਚੈਨਲ ਆ ਸੱਚ ਸਾਹਮਣੇ ਇਹਦਾ?
Raj sidhu ਬਾਰਾਂ ਚੌਂਤੀ।
ਰਾਜ ਸਿੱਧੂ ਨਾਂ ਤੇ, Raj sidhu ਬਾਰਾਂ ਚੌਂਤੀ।
ਬਾਰਾਂ ਚੌਂਤੀ।
ਉਹ ਚੈਨਲ ਤੁਹਾਡੇ ਕੋਲੇ ਆ ਹੀ ਗਿਆ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਦੇਖਿਓ, ਦਿਖਾ ਦਈਏ ਤੁਹਾਨੂੰ ਥਾਰ, ਦਿਖਾ ਦਈਏ ਵੀ ਚੰਗੀ ਤਰ੍ਹਾਂ। ਆਹ ਦੇਖੋ ਵੀ ਆਹ ਬਾਈ ਦੀਆਂ ਤਿੰਨੇ ਗੱਡੀਆਂ ਗੀਆਂ। ਉਹ ਬਾਈ ਟਰੈਕਟਰ ਟਰਾਲਾ ਜਿਹੜਾ ਵੱਡਾ ਉਹ ਆਹ ਉਨਾਹਠ ਗਿਆਰਾਂ।
ਆਹ ਭੈਣ ਦੀ ਡਿਊਟੀ ਇੱਥੇ ਤੇ ਬਾਹਰ ਵੀ ਸਿਕਿਉਰਿਟੀ ਗਾਰਡ ਬੈਠੇ ਆ ਨਾ। ਤੇ ਆਹ ਦੇਖੋ ਬਾਈ ਟਰੈਕਟਰ ਬਾਈ, ਆਹ ਉਨਾਹਠ ਗਿਆਰਾਂ ਇੱਕ, ਦੋਨੇ ਉਨਾਹਠ ਗਿਆਰਾਂ ਜੀ, ਤੇ ਗਿਆਰਾਂ ਤੇਤੀ ਨਹੀਂ ਹੈਗਾ ਕੋਈ ਵੀ ਇਹਨਾਂ 'ਚ, ਦੋਨੇ ਉਨਾਹਠ ਗਿਆਰਾਂ। ਤੇ ਆਹ ਅਰਜਨ। ਆਪਣਾ ਪਹਿਲਾ ਬਲੌਗ ਆ ਇਹ ਕੁੜੀ ਦਾ, ਉਹਦਾ ਵਿਚਾਰੀ ਦਾ, ਤੇ ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਅਸੀਂ ਆਏ ਹਾਂ ਸਿੱਧੂ ਮੂਸੇਵਾਲੇ ਦੇ ਪਿੰਡ, ਤੇ ਸਿੱਧੂ ਮੂਸੇਵਾਲੇ ਦੀ ਸਮਾਧ ਤੁਸੀਂ ਦੇਖ ਹੀ ਰਹੇ ਜਿਹਨੂੰ ਬਈ ਉਨਾਹਠ ਗਿਆਰਾਂ ਦੇ ਨਾਂ ਤੇ ਜਾਣਿਆ ਜਾਂਦਾ। ਤੇ ਹੁਣ ਤੇ ਉਹ ਭੈਣ ਹੁਰੀ ਆ ਰਹੀ ਹੈ ਵਿਚਾਰੀ, ਇਹ ਤੁਰਿਆ ਨਹੀਂ ਜਾਂਦਾ ਇੱਥੋਂ, ਬੈਠ ਕੇ ਤੁਰਦੀ ਹੈ ਇਹ ਕੁੜੀ, ਰਜਨੀ ਨਾਮ ਆ ਵਿਚਾਰੀ ਦਾ ਇਹਦਾ। ਤੇ ਚੈਨਲ ਤੁਸੀਂ ਦੇਖ ਹੀ ਲਿਆ ਵੈਸੇ, ਰਾਜ ਸਿੱਧੂ ਨਾਂ ਤੇ ਹੋਇਆ। ਤੇ ਹੁਣ ਆਪਾਂ ਤੁਹਾਨੂੰ ਬਾਹਰੋਂ ਦਿਖਾ ਦਈਏ।
ਵੀਰੇ
ਹੋ ਲੈ ਆਵਾਂਗੇ ਕੁਛ ਹੋਰ।
ਲੈ।
ਬਾਈ ਕਿਵੇਂ ਆ?
ਠੀਕ ਹੈ ਭਰਾ ਜੀ, ਵਧੀਆ।
ਠੀਕ ਹੈ।
ਹੋਰ ਵੀ ਆਹੀ ਪਿੰਡ ਆ ਮੂਸਾ।
ਕਿਹੜਾ ਪਿੰਡ ਆਪਣਾ?
ਸਿੱਧੂ ਮੂਸੇ ਵਾਲੇ।
ਠੀਕ ਆ, ਬਾਈ ਦੀ ਫੋਟੋਆਂ ਹੈ।
ਹਾਂ ਬਈ, ਮੈਂ ਤਾਂ ਗਾਣੇ ਦੇ ਵਿੱਚ ਵੀ ਲੈਤਾ ਹੈ ਸੱਠ ਰੁਪਏ ਜੀ।
ਠੀਕ। ਆਹ ਦੇਖ ਬਈ ਬਾਈ ਦੀਆਂ ਫੋਟੋਆਂ ਆਪਾਂ ਵੀ ਲਵਾਂਗੇ ਇੱਕ ਬਾਈ ਤੋਂ, ਬਹੁਤ ਮਾਣ ਨਾਲ ਬਾਈ ਯਾਰ ਜਦੋਂ ਦੇ ਰਿਹਾ ਹਨਾ, ਘੈਂਟ ਆ ਯਾਰ, ਅੱਖਾਂ 'ਚ ਪਾਣੀ ਆ ਜਾਂਦਾ ਸੁਣ ਕੇ।
ਬੜਾ ਬੰਦਾ ਵਧੀਆ ਸੀ ਬਾਈ ਜੀ ਇਹ ਤਾਂ ਯਾਰ, ਇੰਨਾ ਘੈਂਟ ਬੰਦਾ ਸੀ ਨਾ
ਹੂੰ ਆਹ ਦੇਖੋ ਬਈ ਬਾਹਰ ਇੱਥੇ ਮੇਲਾ ਹੀ ਲੱਗਦਾ ਐ।
ਮੇਲਾ ਲੱਗਦਾ ਯਾਰ ਹਰ ਰੋਜ਼।
ਹਾਂ, ਹਰ ਰੋਜ਼ ਵਾਂਗੂ ਹੀ ਹੁੰਦਾ ਊਂ ਤਾਂ ਐ।
ਹਾਂ, ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਬਈ ਮੇਲਾ ਗਾ, ਦੇਖ ਲੈ ਐਡਾ ਵੱਡਾ ਹੀ।
ਸਹੀ ਹੈ ਵਾਕਈ ਬਾਈ, ਦੂਜੇ ਤਾਂ ਭਾਵੇਂ ਜੋ ਵੀਹ ਵੀਹ ਗਾਣੇ ਤੇ ਬਾਈ ਦਾ ਇੱਕ ਬਰਾਬਰ, ਵਾਕਈ ਤੱਕੜ ਕੰਮ ਸੀ।
ਜਿੰਨੇ ਬਈ ਤੁਰ ਗਏ ਬਾਰਾਂ ਮਹੀਨੇ ਤੀਹ ਦਿਨ ਤਾਂ ਨਹੀਂ ਤੇ। ਹਾਂ, ਸਾਰੇ ਚੱਲਣੋਂ ਹਟਾਤੇ ਸੀਗੇ ਬਾਕੀ।
ਹੂੰ ਹੁਣ ਵੀ ਜਦੋਂ ਗਾਣਾ ਆ ਜਾਂਦਾ ਧੁੰਮਾ
ਅੰਕਲ, ਕਿੰਨੇ ਦੀ ਫੋਟੋ ਇੱਕ?
ਸਿੱਧੂ ਬਾਈ ਦੇ ਡੇ- ਡੇਟਾਂ ਚੇਂਜ ਕਰ ਲੈਂਦੇ ਨੇ ਵੀ ਗਾਣਾ ਚੱਲਣਾ ਨਹੀਂ, ਸਾਰੇ ਬਦਲ ਦਿੰਦੇ
ਠਾ ਦਿੰਦਾ ਹੈਗਾ ਬਾਈ।
ਅੰਕਲ, ਇੱਕ
ਨੇ। ਇਹ ਪੰਜਾਹ ਰੁਪਏ ਨੂੰ ਘੱਟ ਦੇ ਦੇ।
ਸੱਚੀ ਗੱਲ ਆ ਬਾਈ।
ਸਟicker ਆ ਬਈ।
ਹੂੰ ਮੋਟਰਸਾਈਕਲ ਤੇ ਵੀ ਲੱਗ ਜਾਂਦਾ।
ਹਾਂ ਹਾਂ, ਸਟicker ਨੇ ਸੱਚੇ ਵਧੀਆ ਯਾਰ।
ਠੀਕ। ਚਲੋ ਬਾਈ ਹੁਣ ਆਪਾਂ ਬਾਈ ਦੇ ਘਰ ਵੱਲ ਵੀ ਚੱਲਦੇ ਆਂ। ਘਰੇ ਮਾਤਾ ਮਿਲ ਜੂਗੀ?
ਹਾਂ ਹਾਂ ਜੀ,
ਛੋਟੇ ਸਿੱਧੂ ਮੂਸੇ ਮਿਲ ਜਾਣਗੇ।
ਹਾਂ, ਸਿੱਧੂ ਦੇ ਮਿਲ ਜਾਂਦੇ ਉਹ ਦਸ ਤੋਂ ਬਾਅਦ ਮਿਲਣ ਦਿੰਦੇ ਆ।
ਚਲੋ ਠੀਕ ਆ ਜੀ। ਕਿੰਨੇ ਤੋਂ?
ਦਸ ਤੋਂ ਬਾਅਦ।
ਹੁਣ ਦਸ ਤਾਂ ਹੋਊ, ਵੱਜ ਗਏ ਹੋਣਗੇ, ਦੇਖ ਲੈਂਦੇ।
ਬਸ ਹਾਂ, ਦਸ ਤੇ।
ਲੈ ਵੀ ਹੁਣ ਆਹ ਕੁੜੀਆਂ ਵਿਚਾਰੀਆਂ ਇਹ ਤੋਂ ਬਾਈ ਤੋਂ ਵੀ ਲੈ ਲਈਏ ਕੁਛ ਸਮਾਨ। ਇਹ ਵੀ ਵਿਚਾਰਾ ਮਾਣ ਕਰਕੇ ਬੈਠੇ ਹੁੰਦੇ ਵੀ ਕੋਈ ਆਊਗਾ। ਆਹ ਭਾਣਜੀ ਆਪਣੀ ਊਂ ਵਜਾ ਦੇ ਵਜਾ ਦੇ ਕੁਛ ਨਹੀਂ ਹੁੰਦਾ। ਇਹ ਥਰਮੋਸ ਆ ਨਾਮ ਇਹਦਾ, ਊਂ ਮੂੰਹ ਪ੍ਰੇਮ ਚ ਥਰਮੋਸ ਕਹਿ ਦਿੰਦੇ ਆ। ਤੇ ਲੈ ਵੀ ਇਹ ਭੈਣ ਦਾ ਵਿਚਾਰੀ ਦਾ ਚੈਨਲ ਸਬਸਕ੍ਰਾਈਬਰ ਜ਼ਰੂਰ ਕਰ ਦਿਓ। ਬਾਹਰੋਂ ਤੁਹਾਨੂੰ ਦਿਖਾਈ ਦਿੱਤਾ, ਇੱਧਰੋਂ ਵੀ
ਕਿਹੜੀ ਫੋਟੋ ਲੈ ਲਈ ਮਾਮਾ? ਮੈਂ ਰੁਮਾਲ ਲੈਣਾ ਸੀ।
ਸਿੱਧੂ ਮੂਸੇਵਾਲੇ ਦੀ ਫੋਟੋ ਉਹੀ ਲੈ ਲਈ।
ਆ ਜਾ ਮੁੰਡੇ।
ਲੈ ਵੀ ਆਪਾਂ ਝੋਟੇ ਦੀ ਫੋਟੋ ਲੈ ਲਈ। ਉਨਾਹਠ ਗਿਆਰਾਂ ਜਾਣਾ ਜਾਂਦਾ ਜਿਹਨੂੰ, ਉਨਾਹਠ ਗਿਆਰਾਂ ਵਾਕਈ ਉਨਾਹਠ ਗਿਆਰਾਂ ਗਾ। ਵੀਡੀਓ ਤੁਸੀਂ ਦੇਖ ਹੀ ਲਈ। ਆਹ ਬਾਈ ਦੀ ਪਾਰਕ ਆ ਤੇ ਇੱਥੇ ਹਰ ਵਕਤ ਮੇਲਾ ਲੱਗਿਆ ਹੀ ਰਹਿੰਦਾ। ਦੂਜਿਆਂ ਦੇ ਵੀਹ ਤੇ ਬਾਈ ਦਾ ਇੱਕ ਗਾਣਾ, ਤੁਹਾਨੂੰ ਪਤਾ ਹੀ ਆ ਫਿਰ ਧੁੰਮਾਂ ਹੀ ਪੈਂਦੀਆਂ ਜਦੋਂ ਆ ਜਾਂਦਾ। ਬੈਟਿੰਗ ਤੇ ਬੈਠੇ ਸੀ ਉਹਦੇ ਲੋਕ ਜਿੱਦੇ ਆ ਹੁਣ ਦੋ ਤਿੰਨ ਗਾਣੇ ਰਿਲੀਜ਼ ਹੋਏ ਆ ਤੇ ਉਹਦੇ ਦੇਖੀ ਤੁਸੀਂ, ਵਾਕਈ ਕਲਾਕਾਰ ਸੀ। ਬਾਕੀ ਵੱਡੀ ਗੱਲ ਇਹ ਆ ਵੀ ਕਿਸੇ ਧੀ ਭੈਣ ਦੀ ਚੁੰਨੀ ਨਹੀਂ ਲਾਹੀ ਸਿਰ ਤੋਂ, ਟੌਪ ਦੇ ਗਾਣੇ ਸੀ। ਤੇ ਤੁਸੀਂ ਬਲੌਗ ਹੁਣ ਦੇਖ ਹੀ ਰਹੇ ਆ। ਤਾਂ ਭੈਣ ਦਾ ਆਪਣੀ ਚੈਨਲ ਆ ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ, ਵਿਚਾਰੀ ਮਿਹਨਤ ਬਹੁਤ ਆ। ਅੱਜ ਸਪੈਸ਼ਲ ਇੱਥੇ ਆਏ ਹਾਂ ਅਸੀਂ ਤੇ ਆਹ ਤੁਸੀਂ ਦੇਖ ਰਹੇ ਹੋ ਅੰਦਰੋਂ ਸਮਾਧ ਤਾਂ ਤੁਹਾਨੂੰ ਦਿਖਾਈ ਦਿੱਤੀ। ਤੇ ਹੁਣ ਆਪਾਂ ਜਾਂਦੇ ਆ ਬਾਈ ਦੀ ਹਵੇਲੀ ਵੱਲ, ਦੇਖਦੇ ਆ ਅੱਗੇ ਮਾਤਾ ਨੂੰ ਮਿਲਾਂਗੇ, ਛੋਟੇ ਸਿੱਧੂ ਨੂੰ ਵੀ ਮਿਲਦੇ ਆ, ਦੇਖਦੇ ਆ।